Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸ਼ਬਦ ਕਰਨਾ ਹੈਗਾ ਸੋਰਠ ਮਹੱਲਾ ਪੰਜਵਾਂ, Mera vead guru gobinda, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹ ਆਪ ਜੀ ਨੂੰ ਅੰਮ੍ਰਿਤ ਕੀਰਤਨ ਚਾਰ ਸੌ ਬਿਆਲੀ ਤੇ ਸ਼ਬਦ ਤੁਹਾਨੂੰ ਮਿਲ ਜਾਏਗਾ। ਔਰ ਸ਼ੁਰੂ ਕਰਦੇ ਹਾਂ ਸੰਗਤ ਜੀ। Mera vead guru gobinda, Mera vead guru gobinda, Mera vead guru gobinda, Mera vead guru gobinda. ਹਰ ਹਰ ਨਾਮ ਔਖਦ ਮੁਖ ਦੇਵੈ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। Mera vead guru gobinda, Mera vead guru gobinda. ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਨ ਸਾਧਾਰੈ, ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ, ਹਰ ਕਾ ਨਾਮ ਵਿਚਾਰੈ। Mera vead guru gobinda, Mera vead guru gobinda, Mera vead guru gobinda, Mera vead guru gobinda. ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ, ਆਪੇ ਕਰਣੈ ਹਾਰਾ।
ਆਪਣਾ ਦਾਸ ਹਰ ਆਪ ਉਬਾਰਿਆ, ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ, ਨਾਨਕ ਨਾਮ ਆਧਾਰਾ। Mera vead guru gobinda, Mera vead guru gobinda, Mera vead guru gobinda, Mera vead vead guru gobinda, Mera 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 vead guru gobinda. ਆਓ ਸੁਰ ਦੇਖਦੇ ਹਾਂ ਸੰਗਤ ਜੀ। ਇਹਨੂੰ ਆਪਾਂ ਸਾ ਮੰਨ ਕੇ ਚੱਲਾਂਗੇ। ਚੌਥਾ ਬਟਨ ਜਿਹੜਾ ਹੈਗਾ ਇਹਨੂੰ ਸਾ ਮੰਨਾਂਗੇ। Mera vead, Mera vead guru, ਸਾਰੇ ਪਾ ਮਾ ਗਾ, ਸਾਰੇ ਪਾ ਮਾ ਗਾ, ਗੋਵਿੰਦਾ, ਰੇ ਸਾ ਰੇ ਗਾ, ਰੇ ਸਾ ਰੇ ਗਾ, Mera vead, Mera vead guru gobinda. ਗਾ ਰੇ ਸਾ ਨੀ ਸਾ ਰੇ ਸਾ, ਗਾ ਰੇ ਸਾ ਨੀ ਸਾ ਰੇ ਸਾ। ਆ ਨੀ ਹੈਗਾ, ਇਹ ਕੋਮਲ ਲੱਗੂਗਾ, ਇਹਦੇ ਵਿੱਚ ਨੀ ਕੋਮਲ ਲੱਗੇਗਾ। ਅਗਲੀ ਲਾਈਨ ਦੇਖਦੇ ਹਾਂ। ਹਰ ਹਰ ਨਾਮ, ਸਾ ਦਾ ਟੱਚ ਆਏਗਾ ਇੱਥੋਂ, ਸਾ ਗਾ ਮਾ ਪਾ ਮਾ ਗਾ, ਕਾਟੈ ਜਮ ਕੀ ਫੰਦਾ, ਗਾ ਮਾ ਗਾ ਰੇ ਸਾ ਰੇ ਨੀ ਸਾ। ਇਹ ਦੋ ਤਰਜ਼ਾਂ ਤੇ ਹੀ ਸਾਰਾ ਸ਼ਬਦ ਹੈ ਔਰ ਬਹੁਤ ਹੀ ਪਿਆਰਾ ਸ਼ਬਦ, ਆਪ ਜੀ ਆਰਾਮ ਨਾਲ ਕਰ ਸਕਦੇ ਹੋ, ਸਿੱਖ ਸਕਦੇ ਹੋ। ਇੱਕ ਇਹਦੇ ਵਿੱਚ ਆਪਾਂ ਸ਼ਬਦ ਉੱਚੀ ਸੂਰਤ ਤੇ ਥੋੜਾ ਜਿਹਾ ਕਰਨਾ ਹੈ। Mera vead guru gobinda ਤੋਂ ਇੱਥੇ ਹੋਏਗਾ ਵੈਦ ਗੁਰੂ ਗੋਬਿੰਦਾ ਮੇਰਾ ਪਾ ਧਾ ਨੀ ਧਾ ਪਾ ਮਾ ਗਾ, ਪਾ ਧਾ ਨੀ ਧਾ ਪਾ ਮਾ ਗਾ। ਇਹ ਜਿਹੜਾ ਨੀ ਲੱਗਣਾ ਇਹ ਕੋਮਲ ਲੱਗਣਾ ਹੈਗਾ ਇਹਦੇ 'ਚ, ਇਹ ਵਾਲਾ ਨੀ ਕੋਮਲ ਲੱਗੇਗਾ। ਤੇ ਇਸ ਤਰੀਕੇ ਦੇ ਨਾਲ ਫਿਰ ਵਾਪਸ ਕਿਵੇਂ ਆਣਾ ਹੈ? ਵੈਦ ਗੁਰੂ ਗੋਬਿੰਦਾ, ਵੈਦ ਗੁਰੂ ਗੋਬਿੰਦਾ, ਪਾ ਧਾ ਪਾ ਮਾ ਗਾ ਰੇ ਗਾ ਰੇ ਸਾ। ਸੋ ਇਸ ਤਰੀਕੇ ਦੇ ਨਾਲ ਹੀ ਸਾਰਾ ਸ਼ਬਦ ਹੋਣਾ ਹੈ ਸੰਗਤ ਜੀ। ਆਪ ਜੀ ਨੇ ਆਰਾਮ ਨਾਲ ਪ੍ਰੈਕਟਿਸ ਕਰ ਲੈਣੀ, ਵੀਡੀਓ ਬਾਰ-ਬਾਰ ਰਿਪੀਟ ਕਰਕੇ ਆਪ ਜੀ ਪ੍ਰੈਕਟਿਸ ਕਰ ਲਿਓ ਸ਼ਬਦ ਦੀ। ਔਰ ਇੰਨੀ ਕੁ ਸੇਵਾ ਸੰਗਤ ਜੀ ਪ੍ਰਵਾਨ ਕਰਨੀ ਜੀ, ਹੋਈਆਂ ਭੁੱਲਾਂ ਮਾਫ ਕਰਨੀਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵੀਡੀਓ ਦੀ ਨੋਟੀਫਿਕੇਸ਼ਨ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਜਿਹੜੀ ਬੈਲ ਆਈਕਨ ਹੈ, ਘੰਟੀ ਹੈਗੀ ਹੈ, ਆਪ ਜੀ ਉਸ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਦੀ ਨੋਟੀਫਿਕੇਸ਼ਨ ਆਪ ਦੇ ਕੋਲ ਪਹੁੰਚ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।